ਕੀ ਹਾਲ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ। ਮੈਂ ਕਰਨ ਡਰਾਈਵਰ। ਅੱਛਾ, ਮੈਂ ਤੁਹਾਡੇ ਫਾਦਰ ਸਾਹਿਬ ਕ੍ਰਿਸ਼ਨ ਪੱਪੀ ਨਾਲ ਸੀ ਉਹਨਾਂ ਦਾ ਭਤੀਜਾ ਜੀ ਸਾਡਾ। ਹਾਂਜੀ, ਉਹ ਕੈਨੇਡਾ ਜੀ ਹੁਣ ਤਾਇਆ ਜੀ ਤਾਂ ਮੇਰੇ।
ਬਸ ਮੇਰੀ ਹੋਈ ਸੀ ਉਹਨਾਂ ਨਾਲ ਗੱਲ, ਮੈਂ ਕਿਹਾ ਵੀ ਮੈਨੂੰ ਇੱਕ ਦੋ ਦਿਨ ਦੇ ਦਿਓ, ਮੈਂ ਨਾ ਚੰਡੀਗੜ੍ਹ ਪਾਸੋਂ ਮੈਂ ਵਾਪਸ ਆ ਗਿਆ ਤੇ ਵਾਪਸ ਆ ਗਿਆ ਤੇ ਹੁਣ ਮੈਂ ਕੱਲ੍ਹ ਨੂੰ ਅੱਜ ਸ਼ਾਮ ਨੂੰ ਦੱਸੂ ਕੱਲ੍ਹ ਦਾ।
ਇਹ ਕਿਹੜਾ ਮਾਡਲ ਹੈ ਜੀ? ਇਹ ਚੁਹੱਤਰ ਹੈ ਜੀ। ਚੁਹੱਤਰ ਚੱਲਦਾ ਨਾ? ਠੀਕ ਹੈ।
ਸਾਰੇ ਬਾਈਕ ਚੱਲਦੇ ਨੇ ਜੀ, ਤਕਰੀਬਨ ਤਕਰੀਬਨ ਦੋ ਸੌ ਸੌ ਪਲੱਸ ਕਿਲੋਮੀਟਰ ਹੈ।
ਹਾਂਜੀ ਬਾਈ, ਜਿਹੜੇ ਇਹਨਾਂ ਨੂੰ ਪਿਆਰ ਵੀ ਕਰਦੇ। ਪਹਿਲੀ ਵਾਰ।
ਇਹਨੂੰ ਭੇਜ ਦਿਆਂਗੇ ਬਾਈ ਗੱਡੀ ਨੂੰ, ਖੇਤ ਖੂਤ ਨੂੰ ਗੇੜਾ ਮਾਰਨ ਇਹ ਲੈ ਜਾ।
ਨਹੀਂ ਨਹੀਂ, ਇਹ ਰੱਖਣ ਵਾਲੀਆਂ, ਇਹ ਚੌਆਂ ਨਹੀਂ। ਇਹ
ਨਹੀਂ, ਖੇਤ ਖੂਤ ਨੂੰ ਜਿਹੜਾ ਗੇੜਾ ਵੱਜ ਜਾਂਦਾ, ਖੇਤ ਨੂੰ ਜਾਂਦਾ ਖੇਤ ਨੂੰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਇਮੈਨੂਅਲ ਹੈ। ਵੈਸੇ ਮੈਨੂੰ ਸਾਰੇ ਜਿੰਨੇ ਵੀ ਆਪਣੇ ਮਿੱਤਰ ਨੇ ਪੰਮੀ ਦੇ ਨਾਮ ਤੇ ਜਾਣਦੇ ਆ।
ਸਰ, ਅੱਜ ਮੋਗਾ ਸ਼ਹਿਰ ਦੇ ਵਿੱਚ ਇੱਕ ਵਿਲੱਖਣ ਤਰੀਕੇ ਦੀ ਬਾਈਕ ਰੈਲੀ ਕੱਢੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਇਹ ਮੋਗਾ ਸ਼ਹਿਰ ਦੇ ਵਾਸੀਆਂ ਦਾ ਸੁਭਾਗ ਹੈ ਕਿ ਉਹਨਾਂ ਨੂੰ ਇੰਨੇ ਪੁਰਾਣੇ ਵਿੰਟੇਜ ਬਾਈਕਸ ਦੇਖਣ ਨੂੰ ਮਿਲਣਗੇ, ਕਿਉਂਕਿ ਇਸ ਤੋਂ ਪਹਿਲਾਂ ਸ਼ਾਇਦ ਮੋਗਾ ਦੇ ਜਿੰਨੇ ਲੋਕ ਨੇ ਉਹਨਾਂ ਨੇ ਇਹ ਚੀਜ਼ ਨਾ ਦੇਖੀ ਹੋਏ। ਸਾਡੇ ਨਾਲ ਖੜੇ ਨੇ ਜੋ ਜੀ ਸਾਡੇ ਐਡਮਿਨ ਨੇ ਅ, ਬੋਪਾ ਰਾਏ ਜੀ, ਜੱਸੀ ਜੀ, ਮੇਰਾ ਨਾਮ ਅ, ਪੰਮੀ ਹੈ, ਮੈਂ ਵੀ ਐਡਮਿਨ 'ਚ ਹੀ ਹਾਂ। ਔਰ ਸਾਡੀ ਸਾਡਾ ਇਹ ਅ, ਅ, ਜਿਹੜਾ ਕਲੱਬ ਆ, ਇਹ ਦੋ ਹਜ਼ਾਰ ਚੌਦਾਂ ਤੋਂ ਬਣਿਆ ਹੋਇਆ ਔਰ ਅਸੀਂ ਸਾਰੇ ਜਣ ਇਹ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਕੋਈ ਪੁਰਾਣੀ ਗੱਡੀ ਜਾਂ ਸ- ਸਕੂਟਰ ਜਾਂ ਮੋਟਰਸਾਈਕਲ ਜੋ ਵੀ ਮਿਲਦਾ, ਅਸੀਂ ਉਹਨੂੰ ਆਉਣ ਵਾਲੀ ਪੀੜ੍ਹੀ ਵਾਸਤੇ ਸੰਵਾਰ ਕੇ ਰੱਖੀਏ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਜੋਤ ਜੀ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਔਰ ਅਸੀਂ ਇਹਨਾਂ ਕੋਲ ਆਏ ਹਾਂ ਔਰ ਇਹਨਾਂ ਨੇ ਬੜਾ ਅੱਛਾ ਇੰਤਜ਼ਾਮ ਸਾਡੇ ਸਾਰਿਆਂ ਲਈ ਕੀਤਾ ਔਰ ਸਾਰੇ ਆਪਣੇ ਆਪਣੇ ਸਕੂਟਰ, ਮੋਟਰਸਾਈਕਲ ਬੜੇ ਪਿਆਰ ਦੇ ਨਾਲ ਸਾਰੇ ਇੰਨੀ ਦੂਰੋਂ ਦੂਰੋਂ ਚਲਾ ਕੇ ਆਏ।
ਕੀ ਨਾਮ ਤੁਹਾਡਾ ਭਾਜੀ?
ਮੈਂ ਦਵਿੰਦਰ ਸਿੰਘ, ਪਾਤੜਾਂ ਤੋਂ ਹਾਂ ਜੀ ਅਸੀਂ।
ਦਵਿੰਦਰ ਸਿੰਘ ਜੀ, ਤੁਸੀਂ ਪਾਤੜਾਂ ਚੱਲ ਕੇ ਅੱਜ ਮੋਗੇ ਪਹੁੰਚੇ ਹੋ।
ਜੀ।
ਬੜੀ ਲੰਮੀ ਬਾਟ ਜੀ ਆਪਾਂ ਦੇਖਿਆ ਜਾਵੇ ਕਹੀਏ।
ਜੀ।
ਕੀ ਕਹੋਗੇ ਇਹਦੇ ਬਾਰੇ?
ਅ, ਸਭ ਤੋਂ ਵੱਡੀ ਗੱਲ ਹੈ ਜੀ, ਇਹ ਸਾਡਾ ਵਿੰਟੇਜ ਬਾਈਕ ਪ੍ਰਤੀ ਪਿਆਰ ਆ ਜੀ, ਤੇ ਕਿਉਂਕਿ ਅੱਜ ਦੋ ਜੋ ਆਪਾਂ ਆਧੁਨਿਕ ਟੈਕਨੋਲੋਜੀ ਦੇਖਦੇ ਹਾਂ, ਉਹਨੂੰ ਇੱਥੇ ਪਹੁੰਚਣ ਤੱਕ ਬੜਾ ਲੰਬਾ ਸਫ਼ਰ ਕਰਨਾ ਪਿਆ। ਜੋ ਸਾਡੇ ਕੋਲੇ ਵਿੰਟੇਜ ਬਾਈਕ ਨੇ, ਉਹ ਮੁੱਢਲੇ ਦੌਰ ਦੀਆਂ ਬਾਈਕਾਂ ਸੀ ਜੀ, ਪਹਿਲੇ ਦੌਰ ਦੀਆਂ ਬਾਈਕਾਂ ਨੇ। ਉਹਨਾਂ ਪ੍ਰਤੀ ਲੋਕਾਂ ਨੂੰ ਦੱਸਣਾ ਵੀ ਉਹ ਤਕਨੀਕ ਤੇ ਅੱਜ ਦੀ ਤਕਨੀਕ ਇੱਥੋਂ ਤੱਕ ਕਿਵੇਂ ਡਿਵੈਲਪ ਹੋਈ ਹੈ ਜੀ, ਉਹ ਤਕਨੀਕ ਤੇ ਅੱਜ ਦੀ ਤਕਨੀਕ ਦੇ ਵਿੱਚ ਕੀ ਫਰਕ ਹੈ ਜੀ। ਤੇ ਅਸੀਂ ਬੜੀਆਂ ਸਾਂਭ ਕੇ ਰੱਖੀਆਂ ਨੇ ਤੇ ਬਾਕੀ ਉਹਨਾਂ ਨਾਲ ਯਾਦਾਂ ਜੁੜੀਆਂ ਨੇ ਜੀ ਸਾਡੇ ਬਜ਼ੁਰਗਾਂ ਦੀਆਂ, ਸਾਡੀ ਚੌਥੀ ਪੰਜਵੀਂ ਪੀੜ੍ਹੀ ਤੱਕ ਪਹੁੰਚੀਆਂ ਨੇ ਜੀ। ਤੇ ਲੋਕਾਂ ਨੂੰ ਵੀ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਜਿੰਨਾ ਕੋਲ ਪੁਰਾਣੀਆਂ ਚੀਜ਼ਾਂ ਨੇ, ਕੇਅਰ ਕਰੋ, ਸੰਭਾਲ ਕਰੋ, ਬਹੁਤ ਰੀਅਲ ਚੀਜ਼ਾਂ ਨੇ ਜੀ ਇਹ, ਇਹਨਾਂ ਦਾ ਸਤਿਕਾਰ ਕਰੋ ਜੀ, ਹਨਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨਾਲ ਵੀ, ਬੱਚਿਆਂ ਨੂੰ ਵੀ ਇਹਨਾਂ ਨਾਲ ਜੋੜੋ, ਕਿਉਂਕਿ ਜੀ ਇਹ ਇੱਕ ਤਰ੍ਹਾਂ ਦਾ ਇਹੋ ਜਿਹਾ ਨਸ਼ਾ, ਜੇ ਤੁਸੀਂ ਇਹਦੇ ਨਾਲ ਪਿਆਰ ਪਾ ਲਿਆ ਤਾਂ ਬੱਚੇ ਮੈਨੂੰ ਨਹੀਂ ਲੱਗਦਾ ਕਿਸੇ ਗਲਤ ਪਾਸੇ ਜਾਣਗੇ ਜੀ। ਕਿਉਂਕਿ <clears throat> ਕੁਝ ਸਾਡੇ ਬੱਚੇ ਵੀ ਨੇ ਜੀ, ਜਿੰਨਾ ਚਿਰ ਇਹਨਾਂ ਕੋਲੇ ਆ ਕੇ ਇਹਨਾਂ ਨਾਲ ਗੱਲਾਂ ਨਹੀਂ ਕਰਦੇ, ਸ਼ਾਇਦ ਗੈਰਜ ਤੋਂ ਮਤਲਬ ਬਾਹਰ ਆ ਕੇ ਰੋਟੀ ਨਹੀਂ ਸਵਾਦ ਲੱਗਦੀ। ਇਸ ਕਰਕੇ ਸਾਰਿਆਂ ਨੂੰ ਕਹਿੰਦੇ ਆ ਵੀ ਜਿਹਦੇ ਕੋਲੇ ਜੋ ਵੀ ਕਿਸੇ ਵੀ ਤਰ੍ਹਾਂ ਦੀ ਵਿੰਟੇਜ ਬਾਈਕ ਆ, ਕਾਰ ਆ, ਉਹ ਉਹਨੂੰ ਸੰਭਾਲੋ ਜੀ, ਅਪਡੇਟ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਤੇ ਦੌੜੇ ਜੀ।
ਹਾਂ ਜੀ, ਤੁਸੀਂ ਤਾਂ ਇਹ ਗੱਲ ਕਹਿ ਦਿੱਤੀ ਪੁਰਾਣੀਆਂ ਚੀਜ਼ਾਂ ਦੀ ਸੰਭਾਲ ਕਰਨੀ ਜ਼ਰੂਰੀ ਹੈ, ਪਰ ਸਰਕਾਰ ਜਿਹੜੀ ਹਦਾਇਤਾਂ ਕਰ ਰਹੀ ਹੈ ਉਹ ਦਸ ਸਾਲ ਪੰਦਰਾਂ ਸਾਲ ਉਹਨਾਂ ਦੀ ਲਿਮਿਟ ਹੁੰਦੀ ਹੈ, ਇਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ, ਸਰਕਾਰ ਦੇਖੋ ਜੀ, ਸਰਕਾਰ ਆਪਣੀ ਥਾਂ ਤੇ ਸਹੀ ਨੇ ਜੀ। ਜਿਵੇਂ ਹੁਣ ਐਨ ਸੀ ਆਰ ਦੇ ਵਿੱਚ ਪੰਦਰਾਂ ਸਾਲ ਦੀਆਂ ਉਹ ਚੀਜ਼ਾਂ ਨੇ, ਆਪਣਾ ਪੰਜਾਬ ਇਸ ਪੱਖੋਂ ਹੈ ਜੀ ਬਚਾ ਜੀ। ਆਪਣੇ ਪੰਜਾਬ ਦੇ ਵਿੱਚ ਹਾਲੇ ਤੱਕ ਇੱਦਾਂ ਕੋਈ ਬੰਦਿਸ਼ ਨਹੀਂ। ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਰੀਆਂ ਚੀਜ਼ਾਂ ਪਾਸਿੰਗ, ਬਹੁਤ ਆਪਣੇ ਬਾਈਕ ਪਾਸਿੰਗ ਆਊਟ ਨੇ ਜੀ, ਪੰਜਾਹ ਪੰਜਾਹ ਸਾਲ ਪਾਸ ਆਊਟ ਨੇ ਜੀ, ਆਪਣੇ ਹੁਣ ਤੱਕ ਕਾਗਜ਼ ਕਲੀਅਰ ਨੇ। ਲੇਕਿਨ ਹਾਲੇ ਆਪਣੇ ਪੰਜਾਬ 'ਚ ਇੱਦਾਂ ਦੀ ਕੋਈ ਉਹ ਨਹੀਂ ਆਈ, ਸਥਿਤੀ ਨਹੀਂ ਆਈ। ਇਨ ਫਿਊਚਰ ਹੋ ਸਕਦਾ ਆ ਜੇ। ਹਰਿਆਣੇ ਦੇ ਵਿੱਚ ਬਹੁਤਾ ਏਰੀਆ ਐਨ ਸੀ ਆਰ ਦਾ ਆ ਗਿਆ, ਦਿੱਲੀ ਸਾਰੀ ਐਨ ਸੀ ਆਰ ਆ ਗਈ, ਉੱਥੇ ਪ੍ਰੋਬਲਮ ਆ ਰਹੀ ਹੈ ਜੀ। ਪਰ ਫਿਰ ਵੀ ਜੋ ਵੀ ਹੈ ਜੀ, ਪਰ ਅਸੀਂ ਇਹਨਾਂ ਨਾਲ ਪਿਆਰ ਕਰਦੇ ਹਾਂ ਜੀ, ਹਿੱਕ ਨਾਲ ਲਾ ਕੇ ਰੱਖਾਂਗੇ ਇਹਨਾਂ ਚੀਜ਼ਾਂ ਨੂੰ।
ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਸੁਰਿੰਦਰ ਸਿੰਘ ਜੀ, ਅੱਜ ਮੋਗਾ ਪਹੁੰਚੇ ਹੋ, ਬਾਈਕ ਪੁਰਾਣੇ ਬਾਈਕ ਰੈਲੀ ਦੇ ਵਿੱਚ ਹਿੱਸਾ ਲੈ ਰਹੇ ਹੋ, ਕੀ ਕਹੋਗੇ?
ਜੀ ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਇਹ ਇੱਕ ਰਾਈਡ ਕੱਢੀ ਆ ਜੀ ਸ਼ਹੀਦ ਭਗਤ ਸਿੰਘ ਜੀ ਸ਼ਹੀਦੀ ਯਾਦ ਵਿੱਚ। ਅਸੀਂ ਤਿਰੰਗੇ ਦੇ ਫਲੈਗ ਲਗਾ ਕੇ ਸਾਰੇ ਸ਼ਹਿਰ ਦੇ ਵਿੱਚ ਰਾਈਡ ਕੱਢੀ ਆ। ਔਰ ਜਦੋਂ ਅਸੀਂ ਘਰੋਂ ਤੁਰਿਆ, ਬੁਢਲਾਡੇ ਤੋਂ ਆਇਆ ਮੈਂ, ਤਕਰੀਬਨ ਸਾਰੇ ਤਕਰੀਬਨ ਮੈਂਬਰਾਂ ਨੂੰ ਸੌ ਪਲੱਸ ਕਿਲੋਮੀਟਰ ਪੈ ਗਿਆ, ਡੇਢ ਸੌ ਵੀ ਪੈ ਗਿਆ, ਕਿਸੇ ਨੂੰ ਦੋ ਸੌ ਵੀ ਪੈ ਗਿਆ। ਤੇ ਸਾਨੂੰ ਬਹੁਤ ਚਾਅ ਸੀ, ਅਸੀਂ ਕਈ ਦਿਨਾਂ ਦੀ ਪਲੈਨਿੰਗ ਕਰ ਰਹੇ ਸੀ ਇਹ ਮੋਗੇ ਦੇ ਵਿੱਚ ਮਤਲਬ ਰਾਈਡ ਕੱਢਣ ਦੀ, ਤੇ ਸਾਨੂੰ ਬਹੁਤ ਵਧੀਆ ਲੱਗਾ। ਸਾਰੇ ਗਰੁੱਪਾਂ ਦਾ, ਸਾਰੇ ਗਰੁੱਪ ਮੈਂਬਰਾਂ ਦਾ ਸ਼ੁਕਰੀਆ ਕਰਦੇ ਹਾਂ ਅਸੀਂ। ਤੇ ਬਾਈ ਜੀ ਨੇ ਇੱਥੇ ਪ੍ਰੋਗਰਾਮ ਬਹੁਤ ਵਧੀਆ ਰੱਖਿਆ ਹੋਇਆ, ਸਾਡੇ ਸਾਰਿਆਂ ਦਾ ਦਿਲ ਬਹੁਤ ਖੁਸ਼ ਹੋਇਆ ਇਹਦੇ ਵਿੱਚ। ਬਾਕੀ ਅਸੀਂ ਇਹ ਬਾਈਕ ਨੇ ਜਿਹੜੇ ਵੈਂਟੇਜ ਬਾਈਕ ਨੇ, ਤਕਰੀਬਨ ਸੱਠ ਮਾਡਲ ਤੋਂ ਲੈ ਕੇ ਤਕਰੀਬਨ ਚੁਰਾਨਵੇਂ ਪਚਾਨਵੇਂ ਮਾਡਲ ਦੇ ਇੱਕ ਅਸੀਂ ਸਾਰੇ ਵੈਂਟੇਜ ਬਾਈਕ ਪੁਰਾਣੇ ਸਾਂਭ ਕੇ ਰੱਖੇ ਨੇ। ਉਹਦੇ ਵਿੱਚ ਟੂ ਸਟ੍ਰੋਕ ਟੋਟਲ ਬਾਈਕ ਆ ਗਏ, ਜਿਹਦੇ ਵਿੱਚ ਯਾਮਾ ਆ ਗਿਆ, ਵੈਸਪਾ ਆ ਗਿਆ, ਬਜਾਜ ਸਕੂਟਰ ਆ ਗਿਆ, ਚੇਤਕ ਆ ਗਿਆ, ਸੁਪਰ ਆ ਗਿਆ, ਯਜ਼ਦੀ ਜਾਵਾ ਆ ਗਿਆ, ਟੋਟਲੀ ਸਾਰੇ ਆ ਗਏ।
ਹਾਂਜੀ
ਹਾਂਜੀ, ਇੱਕ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੈਂਟੇਜ ਬਾਈਕ ਨੇ ਟੋਟਲੀ ਜਿੰਨੇ ਵੀ ਹੈਗੇ ਨੇ, ਇਹਨਾਂ ਦੀ ਫਿਟਨੈਸ ਸਰਟੀਫਿਕੇਟ ਇਹਨਾਂ ਨੂੰ ਦਿੱਤਾ ਜਾਵੇ। ਇਹਨਾਂ ਦੀ ਫਿਟਨੈਸ ਚੈੱਕ ਕਰਕੇ ਜੋ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਗਜ਼ੀ ਪੱਖੋਂ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਾਰਟਸ ਪੱਖੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਤਲਬ ਕਿ ਇਹ ਕਹਿੰਦੇ ਨੇ, ਅਸੀਂ ਉਸ ਤਰ੍ਹਾਂ ਪੂਰੀ ਕਰਨ ਨੂੰ ਤਿਆਰ ਹਾਂ।
ਹਰ ਇੱਕ ਪੱਖੋਂ। ਔਰ ਪਹਿਲਾਂ ਵਾਲੇ ਬਹੁਤ ਲਾਊਡ ਹੁੰਦੇ ਸੀਗੇ, ਉਹਨਾਂ ਦੇ ਵਿੱਚ ਮਤਲਬ ਕਿ ਆਵਾਜ਼ ਨਹੀਂ ਸਭ ਦੀ ਲਾਊਡ ਸੀ ਟੂ ਸਟ੍ਰੋਕ ਦੀ ਲਗਭਗ। ਅਸੀਂ ਮਤਲਬ ਕਿ ਜਿਵੇਂ ਕਹਿਣਗੇ ਐਨਵਰਸਰੀਆਂ ਵਗੈਰਾ ਪਾ ਕੇ ਰੱਖਦੇ ਹਾਂ, ਸਾਇਲੈਂਸਰ ਸਾਊਂਡ ਮਤਲਬ ਕਿ ਸਾਇਲੈਂਸ ਰੱਖਦੇ ਹਾਂ, ਉਸੇ ਤਰ੍ਹਾਂ ਹੀ ਰੱਖ ਕੇ ਅਸੀਂ ਚੱਲਾਂਗੇ, ਕੋਈ ਦਿੱਕਤ ਨਹੀਂ ਹੈਗੀ। ਸਾਨੂੰ ਇਹ ਸਰਟੀਫਿਕੇਟ ਵਗੈਰਾ ਦਿੱਤਾ ਜਾਵੇ, ਕਿਉਂਕਿ ਅਸੀਂ ਇਹ ਸਿੱਟ ਨਹੀਂ ਸਕਦੇ, ਪੈਸੇ ਬਹੁਤ ਲੱਗੇ ਹੋਏ ਨੇ ਇਹਨਾਂ ਤੇ, ਸਾਡੇ ਦਾਦਿਆਂ ਦੀਆਂ, ਪੜਦਾਦਿਆਂ ਦੀਆਂ, ਦੂਜੀਆਂ ਤੀਜੀਆਂ ਪੀੜ੍ਹੀਆਂ ਤੱਕ ਆ ਗਏ, ਸਾਡੇ ਦਿਲ ਜੁੜੇ ਹੋਏ ਨੇ, ਸਾਡੀ ਫੈਮਿਲੀ ਦੇ ਦਿਲ ਜੁੜੇ ਹੋਏ ਨੇ ਇਹਦੇ ਨਾਲ, ਸਾਡੇ ਅੱਗੇ ਬੱਚੇ ਨੇ ਜਿਹੜੇ ਉਹਨਾਂ ਦੇ ਬਲੱਡ ਦੇ ਵਿੱਚ ਵਸੀਆਂ ਹੋਈਆਂ ਇਹ ਚੀਜ਼ਾਂ। ਇਸ ਕਰਕੇ ਵੀ ਅਸੀਂ ਇਹਨਾਂ ਨੂੰ ਜੀ ਸਿੱਟ ਤਾਂ ਨਹੀਂ ਸਕਦੇ। ਗੌਰਮੈਂਟ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨੂੰ ਫਿਟਨੈਸ ਸਰਟੀਫਿਕੇਟ ਵਗੈਰਾ ਦੇ ਕੇ ਇਹਨੂੰ ਦੁਬਾਰਾ ਰੋਡ ਤੇ ਚੱਲਦੇ ਕਰਨ ਜੀ।
ਇਹ ਤਾਂ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਵੀ ਸਾਡੇ ਦਿਲ ਜੁੜੇ ਹੋਏ ਨੇ, ਲੇਕਿਨ ਜਿਹੜੀ ਅੱਜ ਦੀ ਯੂਥ ਪੀੜ੍ਹੀ ਹੈ, ਉਹ ਕਿਤੇ ਨਾ ਕਿਤੇ ਇਹਨਾਂ ਦਾ ਮਿਸਯੂਜ਼ ਕਰਦੀ ਹੈ।
ਨਹੀਂ, ਜਿਹੜੇ ਜੀ ਜਿਨ੍ਹਾਂ ਨੇ ਇੱਕ ਵਾਰ ਇਹਨੂੰ ਦੇਖ ਲਿਆ ਜਾਂ ਇਹਨੂੰ ਚਲਾ ਲਿਆ, ਉਹ ਨਵਿਆਂ ਵੱਲ ਨਹੀਂ ਬਿਲਕੁਲ ਵੀ ਧਿਆਨ ਕਰਦੀ ਹੈਗੀ ਬਿਲਕੁਲ।
ਅੱਸੀ ਤੋਂ ਨੱਬੇ ਪਰਸੈਂਟ ਯੂਥ ਨੂੰ ਪਤਾ ਹੀ ਨਹੀਂ ਕਿ ਸਟਾਰਟ ਕਿਵੇਂ ਹੁੰਦੇ ਆ, ਇਹ ਚੱਲਦੇ ਕਿੱਦਾਂ।
ਹਾਂ, ਅਸੀਂ ਤੋਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਮੇਨ ਗੱਲ ਭਾਜੀ, ਅੱਸੀ ਪਰਸੈਂਟ ਤੋਂ ਨੱਬੇ ਪਰਸੈਂਟ ਯੂਥ ਨੂੰ, ਜਿਹੜੀ ਅੱਜ ਦੀ ਜਨਰੇਸ਼ਨ, ਉਹਨਾਂ ਨੂੰ ਐਕਚੁਅਲ 'ਚ ਪਤਾ ਹੀ ਇਹਨਾਂ ਬਾਈਕਸ ਬਾਰੇ ਪਤਾ ਹੀ ਨਹੀਂ।
ਭਾਈ ਸਾਹਿਬ, ਤੁਹਾਡਾ ਸ਼ੁਭ ਨਾਮ?
ਮੇਰਾ ਰਣਜੋਤ ਸਿੰਘ ਹੈ ਜੀ।
ਰਣਜੋਤ ਸਿੰਘ, ਤੁਸੀਂ ਮੋਗੇ ਦੇ ਹੋ?
ਹਾਂਜੀ, ਮੈਂ ਮੋਗੇ ਤੋਂ ਹੀ ਹਾਂ ਜੀ।
ਇਹ ਸਾਰੀ ਅ, ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਹੈ?
ਨਹੀਂ, ਮੈਂ ਇਕੱਲਾ ਨਹੀਂ ਕਰ ਸਕਦਾ ਜੀ, ਇਹ ਇੱਕ ਟੀਮ ਵਰਕ ਹੁੰਦਾ। ਇਹ ਟੀਮ ਆ ਜੀ ਪੂਰੀ ਖੜੀ। ਟੀਮ ਨੇ ਇੱਕ ਨੇ ਬਣਾਇਆ, ਗਰੁੱਪ ਬਣਿਆ ਜੀ। ਗਰੁੱਪ 'ਚੋਂ ਸਾਰਿਆਂ ਨੇ ਇੱਕ ਆਪਣੇ ਆਪਣੇ ਸੁਝਾਅ ਦਿੱਤੇ। ਐਂਡ ਆਫ the time ਇਹ ਮੋਗਾ ਡਿਸਟ੍ਰਿਕਟ ਆਪਣਾ ਫਾਈਨਲ ਹੋਇਆ, ਜਿੱਥੇ ਆਪਾਂ ਰਾਈਡ ਲੈ ਕੇ ਜਾਣਾ ਜੀ।
ਜੋ ਜੀ, ਇਹ ਟੀਮ ਤੁਹਾਡੀ ਪੰਜਾਬ ਪੱਧਰ ਦੀ ਟੀਮ ਹੈ ਜੀ?
ਹਾਂਜੀ, ਆਲ ਓਵਰ ਮੈਂ ਸਾਰਿਆਂ ਦਾ ਸਟੇਟ ਲੈਵਲ ਤੇ ਹੈ ਜੀ।
ਸਟੇਟ ਲੈਵਲ ਦੀ।
ਹਰ ਇੱਕ ਬੰਦਾ, ਕੋਈ ਬੰਦਾ ਡੇਢ ਸੌ ਕਿਲੋਮੀਟਰ ਤੋਂ ਆਇਆ, ਕੋਈ ਦੋ ਸੌ ਕਿਲੋਮੀਟਰ ਤੋਂ ਆਇਆ, ਵੀ ਹਰ ਇੱਕ ਬੰਦੇ ਨੇ ਆਪਣੇ ਆਪਣਾ, ਮਤਲਬ ਕਿ ਇਹ ਆਲ ਓਵਰ ਪੰਜਾਬ ਆਪਾਂ ਕਹਿ ਸਕਦੇ ਹਾਂ ਜੀ।
ਰਾਜਸਥਾਨ ਤੋਂ ਵੀ ਬੰਦੇ ਹੈਗੇ, ਹਰਿਆਣਾ ਤੋਂ ਵੀ ਹੈਗੇ ਆ, ਹਿਮਾਚਲ ਤੋਂ ਵੀ ਹੈਗੇ ਆ।
ਸਾਰੇ ਆਪਣੇ ਆਪਣੇ ਵੀਰੇ ਸਾਰੇ ਟਾਈਮ ਛੱਡ ਕੇ।
ਜੀ ਪਲੀਜ਼ ਹੁਣ ਤੁਸੀਂ ਉਹ ਜਾਣਕਾਰੀ ਰਿਪੀਟ ਕਰੋ ਜੀ ਕਰ ਰਹੇ ਸੀ।
ਮੈਂ ਗੱਲ ਕਰਦਾ ਯੂਥ ਦੀ ਗੱਲ ਕਰਦਾ ਜੀ। ਤੁਸੀਂ ਕਹਿੰਦੇ ਵੀ ਜਿਹੜੀ ਅੱਜ ਕੱਲ੍ਹ ਦੀ ਯੂਥ ਮਿਸਯੂਜ਼ ਨਾ ਕਰੇ। ਮੈਂ ਕਹਿੰਦਾ ਨੱਬੇ ਪਰਸੈਂਟ ਤੋਂ ਅੱਸੀ ਪਰਸੈਂਟ ਆ ਵੀਰੇ ਯੂਥ ਜਿਨ੍ਹਾਂ ਨੂੰ ਐਕਚੁਅਲ 'ਚ ਪਤਾ ਹੀ ਨਹੀਂ। ਜਿਨ੍ਹਾਂ ਨੂੰ ਪਤਾ, ਉਹਨਾਂ ਨੂੰ ਬਹੁਤ ਵਧੀਆ ਲੈਵਲ ਦਾ ਪਤਾ, ਉਹਨਾਂ ਨੂੰ ਸਾਰਾ ਮੇਨਟੇਨੈਂਸ ਵੀ ਪਤਾ। ਤੁਸੀਂ ਤੁਸੀਂ ਅੱਜ ਦੇ ਜਨਰੇਸ਼ਨ ਨੂੰ ਲਾ ਲਓ, ਉਹ ਸਿਰਫ ਰੇਸਾਂ ਦਿੰਦੇ ਨੇ ਵੀ ਭਜਾ ਲਿਆ, ਸਟਾਪ ਕਰ ਲਿਆ। ਇਹ ਬਾਈਕ ਇੱਕ ਜਿਵੇਂ ਵੀਰੇ ਨੇ ਦੱਸਿਆ ਵੀ ਇਹਨਾਂ ਨਾਲ ਹਰ ਇੱਕ ਦਾ ਫੀਲਿੰਗ ਜੁੜੀ ਵੀ ਆ, ਪਿਆਰ ਨਾਲ ਜੁੜੇ ਹੋਏ ਆ। ਕੋਈ ਬਾਈਕਰ ਮੈਨੂੰ ਲੱਗਦਾ ਨਹੀਂ ਇਹਨਾਂ ਨਾਲ ਕੋਈ ਧੱਕਾ ਕਰਦਾ। ਮਤਲਬ ਕਿ ਆਪਦੇ ਆਪਦੀ ਰੋਟੀ ਖਾਵੇ ਨਾ ਖਾਵੇ, ਪਹਿਲਾਂ ਇਹਦੇ ਤੇ ਸਵੇਰੇ ਬੰਦਾ ਉੱਠ ਕੇ ਕੱਪੜਾ ਮਾਰਦਾ ਹੀ ਮਾਰਦਾ।
ਮੈਂ ਤਾਂ ਕਹਿੰਦਾ ਸਰਦਾਰ ਜੀ, ਕੁਛ ਇਸ ਤਰ੍ਹਾਂ ਦੇਖ ਕੇ, ਇਹਨਾਂ ਦੇਖ ਕੇ ਸ਼ੋਲੇ ਫਿਲਮ ਦੀ ਯਾਦ ਆ ਗਈ ਤੁਹਾਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਸਾਰੇ ਪੁਰਾਣੇ ਉਸੇ ਟਾਈਮ ਦੇ ਹੀ ਹੈ ਜੀ ਸਾਰੇ ਬਾਈਕ ਨੇ।
ਉਸ ਤੋਂ ਵੀ ਪੁਰਾਣੇ ਨੇ ਜੀ, ਉਸ ਤੋਂ ਵੀ ਪੁਰਾਣੇ ਨੇ ਜੀ।
ਹੋ ਸਕਦਾ ਕੋਈ।
ਤਕਰੀਬਨ ਤਕਰੀਬਨ ਇਹ ਪੁਰਾਣੀਆਂ ਜਿਹੜੀਆਂ ਤਕਰੀਬਨ ਫਿਲਮਾਂ ਦੇ ਵਿੱਚ ਜਿੰਨੇ ਵੀ ਮਤਲਬ ਕਿ ਸੀਨ ਲਏ ਹੋਏ ਨੇ ਪੁਰਾਣੀਆਂ ਫਿਲਮਾਂ ਦੇ, ਅੱਜ ਵੀ ਉਹ ਮਤਲਬ ਕਿ ਨਵੀਆਂ ਫਿਲਮਾਂ ਦੇ ਵਿੱਚ ਵੀ ਜੋ ਪੁਰਾਣਾ ਉਹਨਾਂ ਨੇ ਸੀਨ ਦਿਖਾਉਣਾ ਹੁੰਦਾ, ਉਹ ਮਤਲਬ ਕਿ ਲੈਂਦੇ ਨੇ ਸ਼ੂਟਿੰਗ ਵਾਸਤੇ। ਥੱਲੇ
ਤੁਸੀਂ ਇੱਕ ਵਾਰ ਰਿਪੀਟ ਕਰੋ ਸਾਰਿਆਂ ਦੇ ਨਾਮ, ਕਿਹੜੇ ਕਿਹੜੇ ਬਾਈਕ ਜਾਂ ਸਕੂਟਰ ਨੇ ਜਿਹੜੇ ਇਸ ਰੈਲੀ 'ਚ ਭਾਗ ਲੈ ਰਹੇ ਨੇ?
ਇੱਥੇ ਜੀ ਜਾਵਾ ਤੋਂ ਸਟਾਰਟ ਆ ਜੀ, ਜਾਵਾ, ਓਲਡ ਬੁਲਟ, ਯੈਜ਼ਦੀ, ਰਾਜਦੂਤ, ਵੈਸਪਾ, ਬਜਾਜ ਚੇਤਕ, ਬਜਾਜ ਸੁਪਰ, ਯਾਮਾ, ਤਕਰੀਬਨ ਤਕਰੀਬਨ ਟੂ ਸਟ੍ਰੋਕ ਗੱਡੀਆਂ ਸਾਰੀਆਂ ਨੇ ਜੀ।
ਵੀਰਾ ਜੀ, ਇੱਕ ਮਿੰਟ ਛੱਡ ਕੇ।
ਠੀਕ ਹੈ, ਉਹ ਪਰੇ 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 ਕਰੋ। ਪਰ ਲੇਵੜਾ ਭਾਜੀ ਨੂੰ ਦੱਸਿਆ, ਇੰਦਰਪਾਲ ਨੂੰ, ਸਾਡੇ ਉਹ ਇੰਦਰਪਾਲ ਉਹ ਬੋਲਣ ਲੱਗਾ ਵੀ ਅਸੀਂ ਕਰਾਂਗੇ ਕੰਮ ਕਰਨਾ। ਲੇਵੜਾ ਅੰਦਰ ਬੈਠਾ, ਉਹ ਸਾਰੀ ਪ੍ਰਾਪਰਟੀ ਵਿੱਚ ਉਹਦੀ ਹੈ। ਉਹ ਕਹਿੰਦਾ ਤੁਸੀਂ ਮੈਨੂੰ ਕਿਉਂ ਦੱਸਿਆ? ਉਹਨੇ ਸਾਰੀ ਕੀ ਗੱਲ ਲੱਗਣਾ ਪਰੇਸ਼ਾਨ।
ਮੇਰਾ ਨਾਮ ਸੁਖਰਾਜ ਸਿੰਘ ਹੈ ਜੀ।
ਸੁਖਰਾਜ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਆਇਆ ਜੀ।
ਤੁਸੀਂ ਕਿਹੜਾ ਬਾਈਕ ਜਾਂ ਬੁਲਟ ਲੈ ਕੇ ਆਏ ਹੋ?
ਮੈਂ ਤਾਂ ਜੀ ਸਕੂਟਰ ਲੈ ਕੇ ਆਇਆ।
ਕਿਹੜਾ ਸਕੂਟਰ ਹੈ ਜੀ?
ਆਪਣੇ ਐਲ ਐਮ ਐਲ ਵੈਸਪਾ ਲੋਹੀਆ ਆ, ਇਹ ਉੱਨੀ ਸੌ ਸਤਾਸੀ ਆ ਜੀ।
ਤੁਸੀਂ ਅ- ਅੱਜ ਇਸ ਰੈਲੀ ਦਾ ਹਿੱਸਾ ਬਣਨ ਜਾ ਰਹੇ ਹੋ, ਕੀ ਕਹੋਗੇ?
ਹਾਂ, ਦੇਖੋ, ਇਹ ਸਾਡਾ ਜਾਵਾ ਯਾਜ਼ਦੀ ਕਲੱਬ ਪੰਜਾਬ ਤੁਸੀਂ ਦੇਖ ਸਕਦੇ ਹੋ ਅਤੇ ਸਾਡਾ ਸਕੂਟਰ ਕਲੱਬ ਪੰਜਾਬ। ਅਸੀਂ ਅੱਜ ਆਏ ਹਾਂ ਇੱਥੇ ਮੋਗੇ ਰਾਈਡ ਲੈ ਕੇ ਅਤੇ ਅਸੀਂ ਸਾਲ ਦੇ ਵਿੱਚ ਦੋ ਤਿੰਨ ਰਾਈਡਾਂ ਕਰਦੇ ਰਹਿੰਦੇ ਹਾਂ। ਸਾਰੇ ਜਿੰਨੇ ਵੀ ਵੀਰ ਭਰਾ ਛੋਟੇ ਹੈ ਨਾ ਹੈਗੇ ਆ, ਜਿਹੜੇ ਸ਼ੌਂਕ ਰੱਖਦੇ ਆ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਚੀਜ਼ਾਂ ਦਾ ਸ਼ੌਂਕ ਰੱਖੋ, ਇਹਨਾਂ ਨੂੰ ਸੰਭਾਲ ਕੇ ਰੱਖੋ ਅਤੇ ਇਹ ਚੀਜ਼ ਦਾ ਜਿਹੜਾ ਨਸ਼ਾ ਆ ਉਹ ਬਹੁਤ ਵਧੀਆ। ਬਾਕੀ ਪੁੱਠੇ ਕੰਮਾਂ ਤੋਂ ਬਚੋ, ਜਿਹੜੇ ਗਲਤ ਕੰਮ ਕਰਦੇ ਹੋ ਉਹਨਾਂ ਤੋਂ ਬਚੋ।
ਇਸ ਰੈਲੀ ਵਿੱਚ ਅਸੀਂ ਦੇਖ ਰਹੇ ਹਾਂ, ਲੱਗ ਰਿਹਾ ਸਭ ਤੋਂ ਪੁਰਾਣਾ ਮੋਟਰਸਾਈਕਲ, ਅਸੀਂ ਇਹਨਾਂ ਦੇ ਓਨਰ ਨਾਲ ਗੱਲਬਾਤ ਕਰਾਂਗੇ।
ਇਹ ਜਾਵਾ ਜਿਹੜਾ ਹੈਗਾ ਉੱਨੀ ਸੌ ਉਨੱਤੀ ਦੇ ਵਿੱਚ ਲਾਂਚ ਹੋਇਆ। ਜਦੋਂ ਇਹ ਬਣਿਆ, ਉਸ ਤੋਂ ਬਾਅਦ ਇਹ ਜਾਵਾ ਉੱਥੋਂ ਆਉਂਦਾ ਵੀ ਰਿਹਾ ਔਰ ਉੱਥੇ ਅਸੈਂਬਲ ਹੋ ਕੇ ਵੀ ਆਉਂਦਾ ਰਿਹਾ। ਔਰ ਇਹ ਮਾਡਲ ਹੈ ਜਿਹੜਾ, ਇਹ ਉਸ ਸਮੇਂ ਦਾ ਮਾਡਲ ਹੈ ਜਦੋਂ ਹਰਿਆਣਾ ਔਰ ਪੰਜਾਬ ਇਕੱਠਾ ਹੁੰਦਾ ਸੀ। ਹਰਿਆਣਾ ਪੰਜਾਬ ਤੋਂ ਉੱਨੀ ਸੌ ਛਿਆਹਠ ਦੇ ਵਿੱਚ ਅਲੱਗ ਹੋਇਆ ਔਰ ਇਹ ਮੋਟਰਸਾਈਕਲ ਉਸ ਤੋਂ ਵੀ ਚਾਰ ਸਾਲ ਪੁਰਾਣਾ ਆ। ਤੁਸੀਂ ਦੇਖੋਗੇ ਕਿ ਇਹਦਾ ਨੰਬਰ ਪੀ ਯੂ ਕੇ ਆ। ਪੀ ਯੂ ਮਤਲਬ ਕਿ ਪੰਜਾਬ ਔਰ ਕੇ ਕਰਨਾਲ ਦਾ ਨੰਬਰ ਸੀਗਾ, ਕਿਉਂਕਿ ਉਸ ਟਾਈਮ ਇਹ ਬਾਹਠ ਦੇ ਵਿੱਚ ਹਰਿਆਣਾ ਪੰਜਾਬ ਦੇ ਵਿੱਚ ਹੁੰਦਾ ਸੀ ਔਰ ਇਸ ਕਰਕੇ ਇਹ ਜਿਹੜਾ ਮਾਡਲ ਹੈ, ਇਹ ਚੈਕੋਸਲੋਵਾਕੀਆ ਦਾ ਬਣਿਆ ਹੋਇਆ ਮਾਡਲ ਹੈ ਔਰ ਇਹ ਸਭ ਤੋਂ ਪੁਰਾਣਾ ਇਸ ਕਲੱਬ ਦਾ ਮੋਟਰਸਾਈਕਲ ਹੈ।
ਜਦੋਂ ਚਾਰ ਪੰਜ ਸਾਲ ਪਹਿਲਾਂ ਮੂਵੀ ਆਈ ਸੀ ਬੰਬੂਕਾਟ ਐਮੀ ਵਿਰਕ ਦੀ, ਉਹਦੇ ਵਿੱਚ ਇਹ ਮੋਟਰਸਾਈਕਲ ਆਇਆ ਸੀਗਾ ਪੀ ਯੂ ਵੀ ਛੇ ਸੌ ਚਾਰ। ਇਹ ਬਾਈ ਜੀ ਆਪਣੇ ਅਹ, ਇਹਨਾਂ ਵੀਰੇ ਦਾ, ਨਵੀ ਦਾ ਪਟਿਆਲੇ ਤੋਂ, ਤੇ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀਰੇ, ਦਿਓ ਜਾਣਕਾਰੀ ਮੋਟਰਸਾਈਕਲ ਬਾਰੇ।
ਇਹ ਜਾਵਾ ਜੀ ਚੁਹੱਤਰ ਮਾਡਲ ਮੇਰਾ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਬੰਬੂਕਾਟ ਮੂਵੀ ਆਈ ਸੀ, ਉਹਦੇ 'ਚ ਯੂਜ਼ ਹੋਇਆ ਸੀ ਬਾਈਕ ਇਹ।
ਇਹ ਵਿਨੀ ਢਿੱਲੋਂ ਨੇ ਇੱਕ ਕਾਫੀ ਇਹਦੀ ਸ਼ੋ- ਬਹੁਤ ਜ਼ਿਆਦਾ ਸ਼ਾਰਟ ਲਈ ਸੀ, ਕਾਫੀ ਮਸ਼ਹੂਰ ਹੋਈ ਸੀ ਉਦੋਂ ਉਸ ਟਾਈਮ ਇਹ ਮੂਵੀ ਤੇ ਹਰੇਕ ਦਾ ਚਹੇਤਾ ਉਦੋਂ ਬਣਿਆ ਸੀ। ਇਸ ਅ, ਜਾਵਾ ਉਸ ਟਾਈਮ ਲੋਕਾਂ ਦੇ ਜ਼ਬਾਨ ਤੇ ਕਾ- ਪਹਿਲੀ ਵਾਰੀ ਤਾਂ ਨਹੀਂ, ਮਤਲਬ ਜ਼ਿਆਦਾਤਰ ਉਸ ਉਸ ਤੋਂ ਆਏ ਸੀ। ਉਹ ਤੋਂ ਅ, ਤੋਂ ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣਾ। ਕੱਲ ਇੱਕ ਗਾਣਾ ਸ਼ੂਟ ਹੋਇਆ ਐਮੀ ਵਿਰਕ ਤੇ ਨਿਮਰਤ ਖਹਿਰਾ ਜੀ ਦਾ, ਉਹਦੇ ਵਿੱਚ ਇਹ ਸਕੂਟਰ ਸ਼ੂਟ ਹੋਇਆ ਸੀ ਕੱਲ, ਇਹਦੇ ਵਿੱਚ ਬਣਿਆ ਤੇ ਇਹ ਵੀ ਜਲਦੀ ਹੀ ਉਹ ਗਾਣਾ ਵੀ ਤੁਹਾਡੇ ਰੂਬਰੂ ਹੋਣਾ ਤੇ ਇਹਦੀ ਕੱਲ੍ਹ ਹੀ ਸ਼ੂਟ ਹੋਇਆ ਸੀ। ਇਹਦੇ ਵਿੱਚ ਨਿਮਰਤ ਖਹਿਰਾ ਜੀ, ਐਮੀ ਵਿਰਕ ਜੀ ਦੇ ਇਸ ਸਕੂਟਰ ਦੇ ਵਿੱਚ ਗਾਣਾ ਸ਼ੂਟ ਹੋਇਆ ਜੀ।
ਇਹ ਕਿੱਥੋਂ ਆਈ ਸਕੂਟਰ?
ਹਾਂਜੀ, ਇਹ ਸਕੂਟਰ ਅ, ਕਢਾਣੀ ਕਲਾਂ ਜੀ, ਅ, ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਪਿੰਡ ਆ ਜੀ ਰਾੜਾ ਸਾਹਿਬ ਦੇ ਕੋਲੇ ਕਢਾਣੀ ਕਲਾਂ, ਬੋਪਾ ਰਾਏ ਸਾਹਿਬ ਦਾ ਹੈ ਜੀ, ਜਿਹੜੇ ਆਪਣੇ ਐਡਮਨ ਨੇ ਗਰੁੱਪ ਦੇ ਤੇ ਬਹੁਤ ਵੱਡੀ ਕਲੈਕਸ਼ਨ ਉਹਨਾਂ ਦੀ ਦੇਣ ਆ, ਉਹਨਾਂ ਦੀ ਬਦੌਲਤ ਇੱਥੇ ਖੜ੍ਹੇ ਆਪਾਂ ਜੀ।
ਸਕੂਟਰ ਕਿੱਥੋਂ ਆਇਆ?
ਤੇ ਆ ਬੋਪਾ ਰਾਏ ਸਾਹਿਬ ਨੇ, ਇਹਨਾਂ ਦਾ ਸਕੂਟਰ ਹੈ ਜੀ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਜੋ। ਅ, ਹਾਂਜੀ, ਇਹ ਵੀਰ ਜੀ ਇਹ ਨਾ ਵੈਸਪਾ ਪਿਆਗੋ ਸਕੂਟਰ ਆ ਜੀ, ਇਹ ਉੱਨੀ ਸੌ ਚੌਂਹਠ ਦਾ ਮਾਡਲ ਆ ਤੇ ਵਿਦ ਸਾਈਡ ਕਾਰ, ਤੇ ਇਹ ਜਾਂਦਾ ਰਹਿੰਦਾ ਸ਼ੂਟਿੰਗ ਜਾਂਦਾ ਜੀ।
ਤੇ
ਇਹ ਤੋਂ ਇਲਾਵਾ ਕਿਹੜੀ ਕਿਹੜੀ ਸ਼ੂਟਿੰਗ ਕੀਤੀ ਹੈ?
ਕਾਫੀ ਗਾਣੇ ਹੋਏ ਨੇ ਜੀ। ਮੈਂ ਪਿਛਲੇ ਸਾਲ ਕਸ- ਅ, ਕਸੌਲੀ ਗਿਆ ਸੀਗਾ ਜੀ, ਆਪਣਾ ਅ, ਹਿੰਦੀ ਗਾਣਾ ਜੀ ਬਾਲੀਵੁੱਡ ਦਾ, ਤੇ ਆਇਸ਼ਾ ਮਾਲਿਆ ਕਰਕੇ ਇੱਕ ਕੁੜੀ ਬਿਗ ਬੌਸ 'ਚ ਆਈ ਸੀ, ਉਹਦਾ ਗਾਣਾ ਸ਼ੂਟ ਹੋਇਆ ਸੀਗਾ ਜੀ। ਤੇ ਚੱਲਦੇ ਰਹਿੰਦੇ ਨੇ ਜੀ। ਹੁਣ ਫਿਰ ਹੁਣ ਸ਼ਿਮਲੇ ਜਾਣਾ ਇੱਕ ਦੋ ਦਿਨ ਤੱਕ, ਜਾ ਕੇ ਦੇਖਾਂਗੇ। ਹਨੀ ਸਿੰਘ ਦਾ ਸ਼ਾਇਦ ਕਹਿੰਦੇ ਨੇ ਉਹ।
ਉਸ ਤੋਂ ਬਾਅਦ ਹੀ ਆ ਲਮਰੇ ਆਪਣਾ ਆਹ, ਉੱਨੀ ਸੌ ਤਿਹੱਤਰ ਮਾਡਲ।
ਇਹ ਸਾਡੇ ਪੰਮੀ ਅੰਕਲ ਜੀ ਨੇ ਜੀ, ਜਾਵਾ ਮੋਟਰਸਾਈਕਲ ਹੈ ਵੀ ਜੀ। ਤੇ ਬਾਕੀ ਇਹ ਕਾਫੀ ਫਿਲਮਾਂ ਚ ਆਇਆ ਤੇ ਆਹ ਅੰਕਲ ਦੱਸਣਗੇ ਤੁਹਾਨੂੰ ਅੰਕਲ ਤੋਂ।
ਨਮਸਕਾਰ ਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਮੁਖਾਲਫ ਮੁਖਾਤਿਬ ਹੋ ਕੇ ਹਟਿਆ। ਇਹ ਮੇਰਾ ਮੋਟਰਸਾਈਕਲ ਹੈ, ਇਹ ਤਿਹੱਤਰ ਮਾਡਲ ਹੈ ਔਰ ਦੇਵ ਖਰੋੜ ਸਾਹਿਬ ਦੀ ਇੱਕ ਪਿਕਚਰ ਹੈ ਬਲੈਕੀਆ, ਜਿਹਦੇ ਵਿੱਚ ਇਸ ਮੋਟਰਸਾਈਕਲ ਦੇ ਕਾਫੀ ਸ਼ਾਟ ਉਹਨਾਂ ਨੇ ਲਏ ਨੇ।
ਨਾ ਪਹਿਲਾਂ ਤਾਂ ਇਹ ਦੱਸੋ ਵੀ ਮੋਟਰਸਾਈਕਲ ਤੁਹਾਡਾ ਜੀ, ਮੋਟਰਸਾਈਕਲ ਤੁਹਾਡਾ, ਕਿੰਨੇ ਕੁ ਮੋਟਰਸਾਈਕਲ ਸੰਭਾਲੀ ਬੈਠੇ ਹੋ?
ਬਸ ਇਹ ਨਾ ਹੀ ਪੁੱਛੋ ਤਾਂ ਅੱਛੀ ਗੱਲ ਹੈ। ਵੈਸੇ ਮੇਰੇ ਕੋਲ ਕਾਫੀ ਹੈਗੇ, ਮੋਰ ਦਨ ਵੀਹ ਪੱਚੀ ਬਾਈਕਸ ਔਰ ਸਕੂਟਰਸ ਹੈਗੇ।
ਬਹੁਤ ਵੱਡੀ ਕਲੈਕਸ਼ਨ।
ਕੀ ਨਾਮ ਜੀ ਤੁਹਾਡਾ?
ਮੈਂ ਇੰਸਪੈਕਟਰ ਪੁਸ਼ਪਿੰਦਰ ਸਿੰਘ ਆਪਣੇ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਪਣਾ ਜੋਤ, ਜੋ ਸਾਡਾ ਡਾਕਟਰ ਕੁਲਦੀਪ ਸਿੰਘ ਜੀ ਦਾ ਬੇਟਾ ਹੈ ਔਰ ਬਹੁਤ ਅੱਛੇ ਕੰਮ ਕਰਦਾ ਮੁੰਡਾ, ਉਹਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿਹੜੇ ਪੁਰਾਣੇ ਵਹੀਕਲ ਜਿਨ੍ਹਾਂ ਨੂੰ ਅਸੀਂ ਭੁੱਲ ਚੁੱਕੇ ਸੀ, ਉਹਨਾਂ ਨੂੰ ਸਾਂਭ ਕੇ ਰੱਖਣ ਵਾਲੇ ਜਿਹੜੇ ਸਾਰੇ ਨੌਜਵਾਨ ਹੈ, ਪੁਰਾਣੀਆਂ ਚੀਜ਼ਾਂ ਨੂੰ ਪ੍ਰੇਮ ਕਰਨ ਵਾਲਿਆਂ ਨੂੰ ਇਕੱਠੇ ਕਰਕੇ ਅੱਜ ਸ਼ਹੀਦ ਭਗਤ ਸਿੰਘ ਜੀ ਨੂੰ ਇੱਕ ਬਹੁਤ ਵਧੀਆ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ। ਤੇ ਬਾਕੀ ਨੌਜਵਾਨ ਜਿੰਨੇ ਵੀ ਸਾਡੇ ਵੀਰ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੱਜ ਦੀ ਭੱਜ ਦੌੜ ਨਾਲੋਂ ਅਤੀਤ ਨਾਲ ਜੁੜ ਕੇ ਸਹਿਜ 'ਚ ਰਹੋ ਤਾਂ ਸਾਡਾ ਜਿਹੜਾ ਦੇਸ਼ ਹੈ ਤਰੱਕੀ ਕਰੇ ਤੇ ਸ਼ਹੀਦ ਭਗਤ ਸਿੰਘ ਦੇ ਪੂਰਨਿਆਂ ਤੇ ਚੱਲ ਕੇ ਉਹਨਾਂ ਦੇ ਪੂਰਾ ਕੀਤਾ ਜਾਵੇ। Thank you. ਠੀਕ ਹੈ ਜੀ।
ਕੀ ਨਾਮ ਤੁਹਾਡਾ?
ਸੁਰਜੀਤ ਸਿੰਘ ਦੁਸਾਂਝ। ਸੋ ਮੈਂ ਧੰਨਵਾਦ ਕਰਦਾ ਬਾਈ ਪੁਸ਼ਪਿੰਦਰ ਸਿੰਘ ਪੱਪੀ, ਮੇਰਾ ਛੋਟਾ ਵੀਰ ਜੋਤ, ਜੋ ਪਿੰਕ ਸਿਟੀ ਤੋਂ ਬਿਲੋਂਗ ਕਰਦੇ ਆ। ਇੱਥੇ ਅੱਜ ਇਹਨਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਵਾ ਬਾਈਕ ਰੂਟ ਸ਼ੋਅ ਦਾ, ਜੋ ਕਿ ਪਿਛਲੇ ਆਪਾਂ ਭੁੱਲ ਚੁੱਕੇ ਸੀਗੇ। ਮੋਟਰਸਾਈਕਲ, ਗੱਡੀਆਂ ਜੋ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ, ਉਹਨੂੰ ਅੱਜ ਮੋਗਾ ਸ਼ਹਿਰ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ ਵਾ। ਉਹਦੇ ਵਿੱਚ ਦਿਖਾਇਆ ਜਾ ਰਿਹਾ ਵੀ ਆਪਾਂ ਆਪਣੀ ਪੀੜ੍ਹੀ ਨੂੰ ਕਿਵੇਂ ਸਾਂਭ ਕੇ ਰੱਖ ਸਕਦੇ ਹਾਂ। ਸੋ ਮੈਂ ਬਹੁਤ ਧੰਨਵਾਦ ਹਾਂ ਇਹਨਾਂ ਦਾ ਇਸ ਉਪਰਾਲੇ ਦਾ, ਤੇ ਬਾਕੀ ਜਿਹੜੇ ਇੱਥੇ ਸੱਜਣ ਪਹੁੰਚੇ ਆ ਵੱਖ-ਵੱਖ ਜ਼ਿਲ੍ਹੇ ਦੇ ਵਿੱਚੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਸ਼ੁਭ ਨਾਮ ਤੁਹਾਡਾ ਜੀ?
ਮੈਂ ਪ੍ਰਿੰਸੀਪਲ ਅਵਤਾਰ ਸਿੰਘ ਕਰੀਰ ਮੋਗਾ ਤੋਂ ਬੋਲਦਾ ਜੀ।
ਸਾਧ ਸਿੰਘ ਜੀ, ਦਿਓ ਜਾਣਕਾਰੀ, ਤੁਸੀਂ ਅੱਜ ਰੈਲੀ ਦਾ ਹਿੱਸਾ ਬਣਨ ਜਾ ਰਹੇ ਹੋ।
ਅੱਜ ਬਹੁਤ ਹੀ ਅ, ਖੁਸ਼ੀ ਦਾ ਮੌਕਾ ਹੈ ਕਿ ਸਾਡੇ ਪੰਜਾਬ ਤੋਂ ਅ, ਸਕੂਟਰਸ ਔਰ ਮੋਟਰਸਾਈਕਲ ਲੈ ਕੇ ਪੁਰਾਣੇ ਅ, ਇੱਥੇ ਪਹੁੰਚੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਣਜੋਤ ਜੀ, ਜੋ ਕਿ ਡਾਕਟਰ ਕੁਲਦੀਪ ਸਿੰਘ ਜੀ ਦੇ ਲੜਕੇ ਨੇ, ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਇਹ ਪੰਜਾਬ ਲੈਵਲ ਦਾ ਅੱਜ ਜਿਹੜਾ ਇਹ ਇੱਥੇ ਆਰਗੇਨਾਈਜੇਸ਼ਨ ਹੋ ਰਹੀ ਹੈ। ਅ, ਇੱਥੋਂ ਜੋ ਸਿੱਖਣ ਨੂੰ ਮਿਲਿਆ ਹੈ ਕਿ ਸਾਡੇ ਜਿਹੜੇ ਨੌਜਵਾਨ ਹੈ, ਜੇਕਰ ਉਹ ਇਹਨਾਂ ਪੁਰਾਣੀਆਂ ਸਭਿਅਤਾ ਵੱਲ ਆਉਣ, ਪੁਰਾਣੀਆਂ ਚੀਜ਼ਾਂ ਨੂੰ ਸੰਭਾਲਣ, ਤਾਂ ਜਿਹੜਾ ਅੱਜ ਦਾ ਜਿਹੜਾ ਦੌਰ ਹੈ, ਨਸ਼ੇ ਦਾ ਦੌਰ, ਉਹ ਖਤਮ ਹੋ ਸਕਦਾ ਹੈ। ਅ, ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਊਂਗਾ ਕਿ ਉਹ ਪੁਰਾਣੀਆਂ ਵਸਤੂਆਂ ਨਾਲ, ਪੁਰਾਣੀਆਂ ਚੀਜ਼ਾਂ ਨਾਲ ਜੁੜਨ, ਪੁਰਾਣੀ ਵਿਰਾਸਤ ਨਾਲ ਜੁੜਨ ਤੇ ਵੱਧ ਤੋਂ ਵੱਧ ਅ, ਇਹਨਾਂ ਚੀਜ਼ਾਂ ਨਾਲ ਜੁੜ ਕੇ ਅ, ਤੁਸੀਂ ਨਸ਼ਿਆਂ ਤੋਂ ਬਚ ਸਕਦੇ ਜੇ। ਔਰ ਦੂਸਰੀ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਗਰਾਊਂਡਾਂ 'ਚ ਭੇਜੋ। ਬੱਚੇ ਜਿਹੜੇ ਸਾਡੇ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਟੀਵੀ ਤੇ ਮੋਬਾਈਲ ਤੇ ਹੀ ਜੁੜੀ ਹੋਈ ਹੈ, ਅ, ਉਹਨਾਂ ਦੀ ਸਿਹਤ ਵੀ ਖਰਾਬ ਹੋ ਰਹੀ ਹੈ। ਤਾਂ ਉਸ ਲਈ ਵੀ ਇਹ ਜ਼ਰੂਰੀ ਹੈ ਕਿ ਬੱਚਿਆਂ ਨੂੰ ਗਰਾਊਂਡਾਂ 'ਚ ਭੇਜਿਆ ਜਾਵੇ, ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ ਜਿਹੜੀ ਹੈ, ਉਸ ਦਾ ਬਚਾਅ ਹੋ ਸਕੇ। ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Lok Culture tv. ਅਸੀਂ ਪਹੁੰਚੇ ਅੱਜ ਪਿੰਕ ਸਿਟੀ ਵਿੱਚ, ਜਿੱਥੇ ਇੱਕ ਪੁਸ਼ਪਿੰਦਰ ਪੱਪੀ ਵੱਲੋਂ ਇੱਕ ਨਿੱਘਾ ਉਪਰਾਲਾ ਕੀਤਾ ਗਿਆ, ਨਾਲ ਉਹਨਾਂ ਜੋਤ ਬਾਈ ਨੇ, ਜਿਨ੍ਹਾਂ ਵੱਲੋਂ ਬਾਈਕ ਰੈਲੀ ਕੱਢੀ ਜਾ ਰਹੀ ਹੈ ਜੀ। ਇਸ ਬਾਈਕ ਰੈਲੀ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਬਾਈਕ, ਪੁਰਾਣੇ ਬੁਲਟ ਵਗੈਰਾ, ਰੀਆ ਸਕੂਟਰ, ਇਸ ਤਰ੍ਹਾਂ ਇਹ ਸਾਰੇ ਲੈ ਕੇ ਆਪਣੇ ਪਹੁੰਚੇ ਨੇ। ਸਾਡੇ ਨਾਲ ਮੌਜੂਦ ਨੇ ਐਮਐਲਏ ਸਾਹਿਬ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਸਾਹਿਬ, ਤੁਸੀਂ।
ਅਹ ਸਤਿ ਸ਼੍ਰੀ ਅਕਾਲ ਜੀ। ਅੱਜ ਮੋਗੇ ਦੇ ਵਿੱਚ ਜਿਹੜੇ ਵਿੰਟੇਜ ਬਾਈਕ ਰੈਲੀ ਜਿਹੜੀ ਹੋਣ ਜਾ ਰਹੀ ਹੈ, ਅੱਜ ਉਹਦੇ ਸਬੰਧ ਵਿੱਚ ਜਿੰਨੇ ਆਪਣੇ ਪੰਜਾਬ ਕੀ ਰਾਜਸਥਾਨ ਤੋਂ ਵੀ ਜਿਹੜੇ ਵਿੰਟੇਜ ਬਾਈਕ ਨੇ, ਉਹ ਆਪਦੇ ਜਿਹੜੇ ਮਾਲਕ ਨੇ ਉਹਨਾਂ ਦੇ ਉਹ ਲੈ ਕੇ ਇੱਥੇ ਪਹੁੰਚੇ ਨੇ। ਅ ਜਿਵੇਂ ਕਹਿ ਦਈਏ ਕਿ ਇਹ ਬਾਈਕ ਨਹੀਂ, ਇਹ ਖਜ਼ਾਨਾ ਇੱਕ ਇਹਨਾਂ ਦਾ, ਇੱਕ ਇਹਨਾਂ ਦੀਆਂ ਰੂਹਾਂ ਇਹਨਾਂ ਦੇ ਨਾਲ ਅ, ਰਲੀਆਂ ਹੋਈਆਂ ਨੇ। ਕਿਸੇ ਦੇ ਕੋਈ ਦਾਦੇ ਪੜਦਾਦਿਆਂ ਦੇ ਵੇਲੇ ਦੇ ਜਿਹੜੇ ਇਹ ਬਾਈਕ ਨੇ, ਜਿਨ੍ਹਾਂ ਨੂੰ ਇਹਨਾਂ ਨੇ ਸਾਂਭ ਸੰਭਾਲ ਕਰਕੇ ਤੇ ਅੱਜ ਵੀ ਵਰਕਿੰਗ ਕੰਡੀਸ਼ਨ ਦੇ ਵਿੱਚ ਰੱਖਿਆ। ਸੋ ਦਿਲ ਬੜਾ ਖੁਸ਼ ਹੋਇਆ ਇੱਥੇ ਆ ਕੇ ਇਹਨਾਂ ਭਰਾਵਾਂ ਨੂੰ ਮਿਲ ਕੇ ਤੇ ਇਹਨਾਂ ਦੇ ਜਿਹੜੇ ਇਸ ਖਜ਼ਾਨੇ ਨੂੰ ਦੇਖ ਕੇ, ਕਿਉਂਕਿ ਜਦੋਂ ਆਪਾਂ ਕਿਸੇ ਪੁਰਾਣੀ ਚੀਜ਼ ਨੂੰ ਰੱਖਣਾ ਜਾਂ ਸਾਂਭਣਾ ਤੇ ਉਹ ਕੋਈ ਸੌਖਾ ਨਹੀਂ। ਕਹਿਣਾ ਬੜਾ ਸੌਖਾ ਕਿ ਮੇਰੇ ਕੋਲੇ ਜੀ ਇੰਨਾ ਮਾਡਲ ਬਾਈਕ ਹੈ ਜਾਂ ਕਾਰ ਹੈ, ਪਰ ਉਹਦੀ ਸਾਂਭ ਸੰਭਾਲ ਤੇ ਮੇਨਟੇਨੈਂਸ ਰੱਖਣੀ ਇਹ ਉਹਨਾਂ ਨੂੰ ਹੀ ਪਤਾ ਜਿਨ੍ਹਾਂ ਦੇ ਕੋਲੇ ਨੇ ਇਹ। ਸੋ ਮੈਂ ਸਮਝਦਾ ਕਿ ਇੱਕ ਜਿਹੋ ਜਿਹਾ ਘਰ ਦੇ ਵਿੱਚ ਬਜ਼ੁਰਗ ਦੀ ਸੇਵਾ ਕਰ ਲਈ, ਉਹੋ ਜਿਹੇ ਉਹਨਾਂ ਦੇ ਜਿਹੜੇ ਬਾਈਕ ਨੇ ਜਾਂ ਜਿਹੜੇ ਉਹਨਾਂ ਦੀਆਂ ਨਿਸ਼ਾਨੀਆਂ ਨੇ ਉਹਨਾਂ ਦੀ ਸੇਵਾ ਕੀਤੀ ਉਸ ਦੇ ਬਰਾਬਰ ਆ।
ਸਰ, ਦੇਖਿਆ ਇਹ ਨਿਸ਼ਾਨੀਆਂ ਕਲੀਅਰ ਸੰਭਾਲਣ ਤੋਂ ਇਲਾਵਾ ਰੋਡ ਦੇ ਉੱਪਰ ਕੱਢਣਾ, ਜਿਵੇਂ ਦਿੱਲੀ ਸਰਕਾਰ ਨੇ ਬੰਦ ਕੀਤਾ ਹੋਇਆ, ਪੰਜਾਬ ਦੇ ਤੁਹਾਡੀ ਸਰਕਾਰ ਹੈ, ਕਿ ਇਸ ਤਰ੍ਹਾਂ ਉਪਰਾਲਾ ਹੋ ਸਕਦਾ ਵੀ ਉਹਨਾਂ ਨੂੰ ਪਰਮਿਸ਼ਨ ਮਿਲੇ ਲਾਈਫ ਟਾਈਮ ਚੱਲਣ ਵਾਸਤੇ?
ਆ ਦੇਖੋ, ਅੱਜ ਹੀ ਹੁਣੇ ਭਰਾਵਾਂ ਨਾਲ ਗੱਲ ਹੋਈ ਆ, ਇਹਨਾਂ ਦੇ ਵੀ ਇਹ ਮੰਗ ਸੀ ਕਿ ਬਾਕੀ ਕਈ ਸਟੇਟਾਂ ਦੇ ਵਿੱਚ ਇਹਨਾਂ ਦੀ ਜਿਹੜੇ ਇਹ ਨੰਬਰ ਨੇ ਜਿਹੜੇ ਉਹ ਅਲਾਉ ਕੀਤੇ ਨੇ, ਇਹਨਾਂ ਨੂੰ ਫਿਟਨੈਸ ਸਰਟੀਫਿਕੇਟ ਦੇ ਕੇ ਇਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਦੁਬਾਰਾ ਹੋਈ ਆ। ਸੋ ਇਹਨਾਂ ਨੇ ਧਿਆਨ ਦੇ ਵਿੱਚ ਅੱਜ ਲੈ ਕੇ ਆਂਦਾ। ਕੋਈ ਗੱਲ ਨਹੀਂ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨਾਂ ਦੇ ਮਸਲੇ ਦਾ ਜੇ ਜਲਦੀ ਹੱਲ ਹੋ ਸਕਦਾ ਤਾਂ ਅਸੀਂ ਕਰਾਂਗੇ।
ਇਹ ਇੱਕ ਛੋਟਾ ਸਵਾਲ ਹੋ ਰਿਹਾ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਨਵੇਂ ਸਿਰੇ ਤੋਂ ਕਹਿੰਦਾ ਨਵਾਂ ਨੰਬਰ ਲੱਗ ਜਾਂਦਾ, ਲੇਕਿਨ ਪੁਰਾਣੀਆਂ ਨੰਬਰ ਨਵੇਂ ਪੀ ਐਨ ਸੀ ਹੋ ਗਿਆ, ਪੀ ਕੇ ਯੂ ਹੋ ਗਿਆ ਵਗੈਰਾ, ਜਿਹੜਾ ਇਸ ਤਰ੍ਹਾਂ ਨੇ, ਉਹੀ ਨੰਬਰ ਦੁਆਰਾ ਆਪਾਂ ਹੋ ਕੇ ਇਹਨਾਂ ਨੂੰ ਨਹੀਂ ਸਕਦੇ।
ਅਹ ਨਹੀਂ ਦੇਖੋ, ਉਹ ਜਿਹੜੇ ਨਾ ਉਹ ਹਾਈ ਕੋਰਟ ਦੇ ਵਿੱਚ ਜਿਹੜਾ ਇਹ ਮੈਟਰ ਗਿਆ ਸੀਗਾ ਤੇ ਹਾਈ ਕੋਰਟ ਨੇ ਜਿਹੜੇ ਪੁਰਾਣੇ ਜਿਹੜੇ ਨੰਬਰ ਸੀਗੇ ਇਹਨਾਂ ਨੇ ਉਹ ਜਿਹੜੇ ਨੰਬਰ ਆ ਉਹ ਬੰਦ ਕੀਤੇ ਆ। ਇਹ ਹਾਈ ਕੋਰਟ ਦਾ ਆਰਡਰ ਸੀਗਾ, ਇਹ ਪੰਜਾਬ ਸਰਕਾਰ ਦਾ ਕੋਈ ਆਰਡਰ ਨਹੀਂ ਸੀਗਾ। ਹਾਈ ਕੋਰਟ ਦੇ ਆਰਡਰਾਂ ਦੇ ਨਾਲ ਜਿਹੜੀ ਪੁਰਾਣੀ ਸੀਰੀਜ਼ ਬੰਦ ਹੋ ਕੇ ਜਿਹੜੀ ਨਵੀਂ ਸੀਰੀਜ਼ ਆ ਉਹ ਚੱਲੀ ਸੀ।
ਆ ਸਾਡੇ ਨਾਲ ਐਮ ਐਲ ਏ ਲਾਡੀ ਢੋਸ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਸਰਕਾਰ ਦੇ ਅੱਗੇ ਇਹ ਪੇਸ਼ਕਸ਼ ਰੱਖਾਂਗੇ।
ਇਹ ਹੁਣ ਫਿਰ ਦੇਣਾ ਗੇੜਾ ਗੂੜਾ ਕਿ ਨਹੀਂ?